ਚੱਲ ਆ ਜਾ, ਨਵੀਂ ਲੈ ਲਈ ਗੱਡੀ ਇੱਕ ਹੋਰ। ਓ ਪਰੇ ਪਰੇ।
ਪਿੱਛੇ ਨਾ ਧੋ ਲਈਏ ਉਧਰ ਖੜ ਕੇ।
ਆਹੋ, ਬੜੀ ਲਿਬੜੀ ਬੜੀ ਹੈ। ਜੇ ਲਿਆ ਚਾਬੀ ਫੜ ਕੇ, ਮੇਰੇ ਮੋਟਰਸਾਈਕਲ ਵੀ ਧੋਣ ਵਾਲਾ ਵੀ।
ਆਹ ਧੋ ਵਾਲੀ ਨਾ ਵੱਡੀ। ਆਪਾਂ ਮੈਨੂੰ ਲੱਗਦਾ ਉਹ ਚਿਰ ਬਾਅਦ ਸਟਾਰਟ ਕਰਨ ਲੱਗੇ ਨੂੰ।
ਆਹੋ।
ਬਹੁਤ ਦਿਨ ਹੀ ਹੋ ਗਏ।
ਯਾਰ ਕਿ ਗਰਮੀ ਇੰਨੀ ਜ਼ਿਆਦੀ ਪਈ ਹੈਗੀ, ਬੂਟੇ ਵੀ ਸਾਰੇ ਸੁੱਕ ਗਏ। ਆਹ ਬੂਟਾ ਬੜਾ ਵਧੀਆ ਸੀ ਆ ਜਿਹੜਾ, ਗਰਮੀ ਪੈਣ ਦਾ ਕਾਰਨ ਇਹ ਵੀ ਸੁੱਕ ਗਏ। ਗਰਮੀ ਪਈ ਬੜੀ ਯਾਰ ਕੀ ਤੇ। ਆ ਬੂਟਿਆਂ ਨੂੰ ਪਾਣੀ ਰੋਜ਼ ਪਾਉਂਦੇ ਹੁੰਦੇ ਜੇ? ਆ ਸੁੱਕ ਗਏ, ਇਹਨੂੰ ਕਰਨਾ ਹੀ ਫੋਨ ਉਹਨੂੰ ਮਾਲੀ ਨੂੰ, ਕਹਿਣਾ ਦੂਜਾ ਲਾ ਜਾਂਦਾ। ਸਵੇਰੇ ਕਹਿੰਦਾ। ਚੰਗੀ ਤਰ੍ਹਾਂ ਮਾਰ ਕੇ ਸ਼ੈਂਪੂ ਸ਼ੈਂਪੂ ਹੈਗਾ ਵਾ ਥੱਲੇ ਮਾਰਨ ਨੂੰ? ਉਹ ਮੋਟਰਸਾਈਕਲ ਬੁਲਟ ਵੀ ਕੱਢ ਕੇ ਤੇ ਦੂਜਾ ਮੋਟਰਸਾਈਕਲ ਵੀ ਕੱਢ ਕੇ ਧੋ ਉਹਨੂੰ। ਆਪਾਂ ਤੇ ਉਦੋਂ ਦਾ ਕੱਢਿਆ ਹੀ ਨਹੀਂ, ਬਾਹਰ ਹੀ ਨਹੀਂ ਕੱਢਿਆ ਤੇ ਉਹਨੂੰ ਇੱਕ ਤਰ੍ਹਾਂ ਧੋਈਏ ਚੰਗੀ ਤਰ੍ਹਾਂ ਇਹਨੂੰ ਗੱਡੀ ਨੂੰ। ਮੇਰੇ ਹਿਸਾਬ ਨਾਲ ਇਹ ਵੀ 20-25 ਦਿਨ ਹੀ ਹੋ ਗਏ ਚਲਾਈ ਨੂੰ। ਓਏ, ਕਿੱਧਰੋਂ ਆਇਆ ਢਿੱਡੜੀ? ਓਏ, ਓ ਕਿੱਥੋਂ ਆਇਆ? ਕਿੱਥੋਂ? ਬਾਹਰ ਕੀ ਕਰਦਾ ਤੂੰ? ਹੈਂ? ਇੱਧਰ, ਇੱਧਰ ਆਓ, ਗੱਡੀ ਲਾ ਕੇ ਜਾ ਇੱਧਰਲੇ ਬੰਨੇ। ਇੱਧਰ ਗੱਲ ਸੁਣ, ਇੱਥੇ, ਇੱਥੇ ਉਰੇ ਆ, ਇੱਧਰ ਨੂੰ ਮੂੰਹ ਕਰ, ਇੱਧਰ ਨੂੰ। ਕਿੱਥੋਂ ਆਇਆ? ਬਾਹਰ ਕੀ ਕਰਦਾ? ਮੈਂ 20 ਦਿਨ ਹੀ ਹੋ ਗਏ ਆਪਾਂ ਸਟਾਰਟ ਕੀਤੀ ਨੂੰ।
20-25 ਦਿਨ ਹੋ ਗਏ।
ਹੈਂ?
ਚਿਰ ਬਾਅਦ ਸਟਾਰਟ ਕਰੀ, ਆਵਾਜ਼ ਵੀ ਜ਼ਿਆਦਾ ਕਰਦਾ ਇੰਜਨ ਜਿਹਾ। ਠੰਡਾ ਹੋ ਜਾਂਦਾ ਜ਼ਿਆਦਾ, ਗੱਡੀ ਠੰਡੀ ਹੋ ਜਾਂਦੀ ਜ਼ਿਆਦਾ।
ਮੋਹਣੀ, ਦੂਜੀ ਨਾਲੀ ਜੀ ਕਿੱਥੇ? ਜਾ ਫੜ ਕੇ ਲਿਆ। ਵੱਡੀ ਲਾਉਣੀ ਨਾਲੀ ਏ?
ਵੱਡੀ ਲਾ ਲਈਏ, ਪਾਣੀ ਪੂਣੀ ਪਾ ਦਾਂਗੇ ਸਾਰੇ।
ਹੈਂ?
ਵੱਡੀ ਲਾ ਲਈ ਨਾ।
ਦੂਜੀ ਟੁੱਟ ਗਈ ਏ?
ਨਹੀਂ, ਹੈਗੀ ਦੂਜੀ ਵੀ, ਬਾਹਰ ਲਾਈ ਉਹਨਾਂ ਨੇ।
ਇੱਧਰ?
ਇੱਧਰ ਲਾਈ ਉਹਨਾਂ ਨੇ ਬਾਹਰ, ਸਬਜ਼ੀਆਂ।
ਚੱਲ ਲਿਆ ਫੜ ਕੇ ਫਿਰ ਦੂਜੀ ਨਾਲੀ। ਕੰਮ ਕਰਨ ਦਾ ਜੇ ਕੋਈ? ਕੰਮ ਕਰਨ ਦਿਆ ਕੋਈ? ਕੀ ਕਰਨ ਦਿਆ? ਹੈਂ? ਉਹ ਤੇ ਕੰਮ ਕਰਨ ਦਿਆ, ਮੋਟਰਸਾਈਕਲ ਧੋਂਦਿਆ, ਤੂੰ ਕੀ ਕਰਨ ਦਿਆ? ਤੂੰ ਟਾਕੀ ਮਾਰ ਮੋਟਰਸਾਈਕਲ ਨੂੰ, ਉਹ ਟਾਕੀ ਮਾਰ। ਜਾ, ਜਾ ਗਾਂਹ। ਜਾ ਮਾਮ ਕਰ ਆ, ਉਹ ਟਾਕੀ ਫੜ ਮਾਰ ਚੱਕਿਆਂ ਨੂੰ। ਇਹ ਤੋਂ ਮਰਾ ਉਹ ਟਾਕੀ ਇਹ ਤੋਂ। ਚੱਲ ਮਾਰ ਟਾਕੀ ਇਹਨਾਂ ਨੂੰ। ਮਾਰ ਟਾਇਰਾਂ ਨੂੰ ਟਾਕੀ ਮਾਰ।
ਇਹਦੇ ਉੱਤੇ ਵੀ ਪਾ ਪਾਣੀ ਇੱਕ ਰਾਂ। ਚੱਲ, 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 ਚੱਲ। ਓਏ, ਉੱਤੇ ਨਹੀਂ ਪਾਣੀ ਪਾਉਣਾ। ਕੀ ਕਰਦਾ ਵਾ? ਮਾਮ ਕਹਿੰਦਾ ਤੂੰ ਪਾਣੀ ਪਾਉਣਾ ਉਹਦੇ ਉੱਤੇ ਓਏ। ਫੇਰ ਪਾਈਂ ਥੋੜਾ ਜਿਹਾ ਉੱਤੇ ਤੇ। ਓਏ, ਓਏ, ਕੀ ਗੁਰੂਆ ਤੂੰ, ਚੱਲ ਧੋ ਤੂੰ। ਓਏ ਹਟ ਜਾ। ਚੱਲ ਪਰਾਂ ਯਾਰ, ਤੂੰ ਮਾਰ ਟਾਕੀ ਮਾਰ ਮੋਟਰਸਾਈਕਲ ਨੂੰ। ਚੱਲ ਮੋਟਰਸਾਈਕਲ ਨੂੰ ਟਾਕੀ ਮਾਰ ਪੁੱਤ। ਇਹ ਵੀ ਧੋਣਾ ਵਾ, ਟਾਕੀ ਮਾਰਨ ਦਿਆ ਪੁੱਤ। ਚੱਲ, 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 ਮਾਰੋ, ਮਾਰੋ, ਮਾਰੋ ਟਾਕੀ। ਓਏ ਧੋ ਲਾ ਪਿਓਆ, ਮੈਂ ਤੈਨੂੰ ਕਹਿ ਤੇ ਧੋਣ ਨੂੰ ਡੱਕੀ ਆ, ਹੋਰ ਕਿਹੜੀ ਗੱਲੋਂ ਡੱਕੀ ਆ? ਆਇਆ ਕਿੱਥੋਂ ਤੂੰ ਸਵੇਰ ਦਾ? ਕਿੱਥੇ? ਹੈਂ? ਕਿੱਥੇ ਪਾਤਾ ਪਾਣੀ? ਰੂਬੀਕੋਨ ਤੇ ਪਾਣੀ ਪਾਤਾ ਈ ਆ, ਵੇਲਾ ਨਾ ਪਾਉਂਦਾ ਈ ਇਹਨੂੰ। ਕਿੱਥੇ ਪਾਣੀ ਪਾਤਾ ਮਾਨ? ਕਿੱਥੇ? ਇੱਧਰ ਮੂੰਹ ਕਰਕੇ ਦੱਸ। ਇੱਧਰ ਨੂੰ ਮੂੰਹ ਮੇਰੇ ਵੱਲ ਨੂੰ। ਓਏ, ਇੱਧਰ ਮੂੰਹ ਕਰ। ਟਿੱਡੀ। ਓਏ, ਇੱਧਰ ਮੂੰਹ ਕਰ। ਕਿੱਥੇ ਪਾਣੀ ਪਾਤਾ? ਚੱਲ ਜਾ ਪੇ ਇਹਦੇ ਤੇ ਪਾਣੀ ਪਾ ਇੱਕ। ਟਾਕੀ ਨਾ ਮਾਰ, ਟਾਕੀ ਨਾ ਮਾਰ ਤੂੰ, ਤੂੰ ਪਾਣੀ ਪਾ, ਟਾਕੀ ਨਹੀਂ ਮਾਰਨੀ, ਉਹਨੇ ਆਪੇ ਮਾਰ ਦੇਣੀ ਐ। ਸਕਰੈਚ ਪਾਏਗਾ ਤੇ ਟਾਕੀ ਮਾਰ ਮਾਰ ਕੇ ਥੱਲੇ। ਪਾਣੀ ਪਾਈ ਜਾ ਕੱਲਾ ਬਸ।
ਉੱਤੇ ਤਾਂ। ਇੱਧਰ।
ਵਿੱਚੋਂ ਬੜੀ ਗੰਦੀ ਹੋਈ ਐ।
ਘੱਟਾ ਜਿਹਾ ਬੜਿਆ, ਪਤਾ ਨਹੀਂ ਕਿੱਦਾਂ ਵੜ ਜਾਂਦਾ।
ਧੋ ਹੀ ਦਈਏ ਨਾ। ਮੱਖਣਾ ਉਰੇ ਲਿਆਈਂ।
ਇਹਦੇ ਚ ਪਾ ਦੇ ਪਾਣੀ ਆ ਸ਼ੀਸ਼ਿਆਂ ਵਾਲੇ।
ਨਹੀਂ, ਉਹ ਤੇ ਦੂਜਾ ਪਾਵਾਂਗੇ।
ਸ਼ੈਂਪੂ ਜਿਹਾ ਪਾ ਦੇ।
ਪਾਣੀ ਨਾਲ ਨਾ ਖਰਾਬ ਜਿਹਾ ਹੋ ਜਾਂਦਾ।
ਓ ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ। ਕਿੰਨਾ ਮੀਂਹ ਆਇਆ ਓਏ। ਨਹਾ ਲਿਆ ਈ? ਮੰਨਿਆ। ਚੱਲ ਆ ਜਾ, ਨਵੀਂ ਲੈ ਲਈ ਗੱਡੀ ਇੱਕ ਹੋਰ। ਆ ਜਾਓ।
ਫਾਰਚੂਨਰ। ਆਹ ਖਲੋਤੀ ਆਪਣੀ ਰਾਣੀ।
ਸਿਸਟਮ ਜਿਹਾ ਨਾ, ਇਹ ਤਾਂ ਜਵਾਬ ਵੀ ਪਾ ਸਕਦਾ ਇਦਾਂ ਨੂੰ।
ਥੋੜਾ ਗਲਤ ਜਿਹਾ ਦਿੱਤਾ ਨਾ।
ਇੱਥੇ ਚਾਹੀਦਾ ਸੀ ਨਿੱਕਾ ਜਿਹਾ ਗੇਅਰ ਜਿਹਾ। ਓਨਾ ਚਿਰ ਐਂ ਲੱਗਦਾ ਨੀ ਕੁੜੀ ਇਹ 4x4 ਹੁੰਦਾ।
ਆਹੋ, ਐਂ ਕਰਕੇ ਨਾ ਪਾਈ।
ਹਨਾ?
ਨਹੀਂ, ਪਰ ਇਹ ਸੌਖਾ ਹੀ, ਉਹ ਪੁੱਟ ਕੇ ਪਾਉਣ ਵਾਲਾ ਥਾਰ ਦਾ ਕੰਮ ਹੈਗਾ ਨਾ ਗੱਦਾ ਉਹ। ਪਰ ਇਹ ਅੜਦਾ ਸਾਲਾ, ਆਹ ਸਹੀ ਹੈ। ਇਹ ਅੜਨ ਵਾਲਾ ਚੱਕਰ ਤਾਂ ਨਹੀਂ ਹੈਗਾ ਕੋਈ।
ਉਹ ਤਾਂ ਮੈਂ ਗੱਡੀ ਆ ਉਹ ਆਪਣੇ ਲਈ ਚਲਾਉਣਾ, ਸਾਲੀ ਉਹ ਜ਼ਿਆਦੀ ਹੌਲੀ ਹੈ। ਥੋੜੀ ਜਿਹੀ ਭਾਰੀ ਹੈ।
ਕਿਹੜੀ?
ਆਹ ਇਹਦਾ ਸਟੀਅਰਿੰਗ।
ਇਹ ਭਾਰਾ ਉਹ।
ਹਨਾ?
ਇਹ ਭਾਰਾ।
ਉਹਦੇ ਕੁੜੀ ਐ ਉਂਗਲ ਤੇ ਘੁੰਮਦੀ ਹੈ। ਪਰ ਹੈਗਾ ਜਹਾਜ਼ ਹੈ ਵੀ।
ਅਰੇ ਚਲਾਵਾ ਬੜਾ ਇਹਦਾ। ਹਾਂ, ਚਲਾਵਾ ਬੜਾ ਇਹਦਾ। ਚੱਲੀ ਤੇ ਬਥੇਰੀ ਆ। 80,000 ਦੇ
ਬਾਅਦ ਦੂਜੀ ਗੱਡੀ ਤੇ ਬਹੀਦਾ ਨਾ, ਉਹ ਐਂ ਲੱਗਦਾ ਭੁੰਜੇ ਬਹਿ ਗਏ।
ਚੱਲੀ ਤੇ ਬਥੇਰੀ ਆ, ਬਾਕੀ ਚੱਲੀ ਦਾ ਪਤਾ ਨਹੀਂ ਨਾ ਲੱਗਦਾ ਇਹਨਾਂ ਗੱਡੀਆਂ ਨੂੰ। ਤੂੰ ਸਾਲਾ ਹਰ ਬੰਦੇ ਦਾ ਉਹ ਉੱਤੇ ਪਿੱਛੋਂ ਹੀ ਹੁੰਦਾ, ਜਿੱਦਾਂ ਨੰਬਰ ਤੇ ਹੁੰਦਾ ਹੋਊ ਇਹਨਾਂ ਦਾ, ਬਾਰਕੋਡ ਹੈ ਨਾ ਉਹਦਾ ਗੱਡੀ ਦਾ, ਸਾਰਾ ਖੁੱਲਦਾ ਹੋਊ ਡਾਟਾ ਡੂਟਾ ਤੋਂ। ਮੈਂ ਕੀ ਕਹਿਣ ਡਿਆ, ਜਿੱਦਾਂ ਹੁਣ ਮੰਨ ਲਾ ਜਿਹੜਾ ਵੀ ਬੰਦਾ ਨਾ, ਪਹਿਲਾ ਸਵਾਲ ਹੀ ਇਹੋ ਆ, ਥਾਰ ਵੇਚਤੀ।
ਉਹ ਇਦਾਂ ਪਿੱਛੇ ਵੇਖ ਕੇ ਥੋੜਾ ਨਾ ਵਲੌਗ ਬਣਾਉਣਾ।
ਕਿ ਜਿੱਦਾਂ ਵੀ ਗੱਡੀ ਵੇਚ ਕੇ ਲੈਣੀ ਹੁੰਦੀ ਆ। ਹਾਂ, ਵੀ ਵੇਚ ਕੇ ਲੈਣੀ ਹੁੰਦੀ ਆ, ਵੀ ਉਦਾਂ ਕਿੱਦਾਂ ਲੈ ਆਉਣਗੇ। ਫੀਲਿੰਗ ਇਦਾਂ ਦੀ ਲੋਕਾਂ ਦੀ।
ਕਿੰਨੇ ਦੀ ਪੈ ਗਈ?
ਆਹ ਗੱਡੀ ਲਈ ਸੱਚੀ ਲੋਕੀ ਪੁੱਛਣਾ ਥਾਰ ਕਿੱਥੇ?
37 ਲੱਖ ਦੀ।
ਲਾਈ ਇੱਥੇ ਘੁਮਾਈ ਗੱਡੀ ਨੇ।
ਉਹਨੇ ਚਲਾ ਕੇ ਦੇਖੀ ਨਾ।
ਉਹ ਇਹਨਾਂ ਨੂੰ ਕੀ ਹੋਣਾ ਵਾ? ਇਹਨਾਂ ਨੂੰ ਜਹਾਜ਼ ਹੈਗਾ।
ਆਉਂਦੇ।
ਨਹੀਂ, ਨਹੀਂ। ਕੋਈ ਗੱਲ ਨਹੀਂ, ਨਹੀਂ, ਪਰ ਘਰੇ ਆਏ ਨੇ, ਘਰੇ ਫਿਰ ਉਹ ਮੱਕੜਾ ਤੋਂ ਕਰ ਲੈਂਦੇ ਦੋ ਕਿਲੋ।
ਥੱਲਿਓਂ ਇੱਥੋਂ ਵੱਢਣਾ ਸੌਖਾ, ਇੱਥੋਂ ਕੁ ਵੱਢ ਦੇ। ਇੱਥੋਂ ਵੱਢ ਕੇ ਨਾ ਮੁੜ ਕੇ। ਉਹ ਜਦੋਂ ਇਹਨੂੰ ਕਰੀਦਾ ਮੁੜ ਕੇ ਥੱਲੇ ਨਾ ਕੁੜੀ ਹਵਾ ਹਿਲਦਾ ਬੜਾ।
اینا کو دوجا وڈھ لئیے۔ مڑ کے نا دوجا۔ جاں دھکا مار دو ماڑا جیہا پراں نوں۔
آہ تاں ویسے ای ایتھے تاں وزن نہیں ہووے،
کھلو جا پراں، سر چ نہ وجے ای۔
سدھا ٹکانے نہ آ جے پر۔
نہیں، نہیں، ٹیڈھا کھچ لینا نا۔
او جاں چک لو ایہنوں سارا وڈھ کے۔
ایڈی دی ڈگدا نہیں، ایہہ تے کھچاں گے فیر ای جانا۔
میں تہانوں آہنا وی ایدھروں سائیڈ نوں ہو گیا، آپ سائیڈ نوں ہو کے تے کھچ لئیے۔
او پراں، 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 اڈے پہ لگائی۔ چل۔ چل۔
اوہ رستے دی وجہ نال ای ہو گیا نا۔ چل۔
وڈھ لا کٹر جیہے نال، پھیر دے ایتھے کٹر جیہا ماڑا جیہا۔ کچا کھڈاری یاد آ مینوں۔
ہتھ باہر، باہر لا، باہر ڈگ پینا وا۔
چل۔ جتھوں ونگا اوہ لاہ لو فیر، جیہڑی نال ونگی آ۔ ایہنوں ٹچ ٹچ جیہا اوتھے مرا داں گے نا۔